1 ਸਾਲ 2-3 ਮਹੀਨੇ ਉੱਪਰ ਹੋ ਗਏ, ਨਾ ਕੋਈ ਗੱਲ, ਨਾ ਕੋਈ ਫੋਨ, ਕੁਛ ਨਹੀਂ ਪਤਾ ਉਹਨਾਂ ਦਾ ਵੀ ਕਿੱਥੇ ਹੈ, ਕਿੱਥੇ ਨਹੀਂ ਹੈ, ਠੀਕ ਵੀ ਹੈ ਜਾਂ ਨਹੀਂ ਹੈ, ਕੁਛ ਨਹੀਂ ਪਤਾ ਉਹਨਾਂ ਦਾ। ਮੰਗ ਸਿਰਫ ਇੰਨੀ ਕੁ ਹੈ ਕਿ ਜਿੱਥੇ ਕਿਤੇ ਵੀ ਉਹ ਹੈ, ਠੀਕ ਠਾਕ ਸਹੀ ਸਲਾਮਤ ਸਾਨੂੰ ਬਸ ਵਾਪਸ ਭੇਜਿਆ ਜਾਏ ਉਹਨਾਂ ਨੂੰ। ਸਾਡੀ ਇੱਕ ਵਾਰੀ ਉਹਨਾਂ ਨਾਲ ਗੱਲ ਕਰਾਈ ਜਾਏ, ਉਹਨਾਂ ਨੂੰ ਠੀਕ ਠਾਕ ਵਾਪਸ ਘਰ ਭੇਜਿਆ ਜਾਏ ਬਸ।
ਬਹੁਤ ਸ਼ਿਕਾਇਤਾਂ ਕੀਤੀਆਂ, ਕਿਸੇ ਨੇ ਸਾਡੀ ਫਰਿਆਦ ਨਹੀਂ ਸੁਣੀ। ਅਸੀਂ ਮੰਗ ਕਰਦੇ, ਮੇਰਾ ਬੱਚਾ ਜਿੱਥੇ ਵੀ ਹੈ ਠੀਕ ਠਾਕ ਹੈ, ਸਾਡੇ ਕੋਲ ਵਾਪਸ ਭੇਜੀ ਜਾਵੇ।
ਏਜੰਟ ਨੇ ਸਾਨੂੰ ਕਿਹਾ ਵੀ ਅਸੀਂ ਤੇ ਸਿੱਧੇ ਭੇਜਾਂਗੇ, ਅਸੀਂ ਇੱਕ ਨੰਬਰ ਤੇ ਦੋ ਨੰਬਰ ਦਾ ਕੰਮ ਨਹੀਂ ਹੈ। ਤੇ ਇਹਨਾਂ ਨੇ ਤੁਰਕੀ ਲੈ ਗਏ ਨੇ, ਤੁਰਕੀ ਤੋਂ ਅਗਾਂਹ ਤੋਰ ਕੇ ਖੜਿਆ ਤੇ ਸਰਬੀਆ ਦੇ ਵਿੱਚ ਗੱਲ ਜਿਹੜੀ ਹੋਈ ਹੈ, ਉਸ ਤੋਂ ਬਾਅਦ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਏਜੰਟਾਂ ਨੇ ਸਾਡੇ ਨਾਲ ਪੈਸੇ ਵੀ ਵਾਧੂ ਲਏ ਨੇ ਤੇ ਧੋਖਾ ਕੀਤਾ।
ਫਰਿਆਦ ਇਹੀ ਹੈ ਕਿ ਅਸੀਂ ਸਰਕਾਰ ਅੱਗੇ ਇਹੀ ਕਰਦੇ ਹਾਂ ਕਿ ਸਾਨੂੰ ਇਨਸਾਫ ਵੀ ਦਵਾਇਆ ਜਾਏ ਤੇ ਮੇਰੇ ਭਰਾ ਛੇਤੀ ਤੋਂ ਛੇਤੀ ਜਿੱਥੇ ਵੀ ਹੈ, ਜਿਸ ਹਾਲਾਤਾਂ 'ਚ ਵੀ ਹੈ, ਉਹਨੂੰ ਵਾਪਸ ਇੰਡੀਆ ਭੇਜਿਆ ਜਾਏ। ਸਾਡੀ ਇਹੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਅੱਗੇ।
ਪਰੇਸ਼ਾਨੀ ਦੇ ਆਲਮ ਅਤੇ ਚਿੰਤਾ ਵਿੱਚ ਡੁੱਬੇ ਪਰਿਵਾਰ ਦੀਆਂ ਇਹ ਤਸਵੀਰਾਂ ਮੁਕੇਰੀਆਂ ਦੇ ਪਿੰਡ ਧੀਰੋਵਾਲ ਦੇ 34 ਸਾਲਾ ਨੌਜਵਾਨ ਅਮਰੀਸ਼ ਦੱਤਾ ਦੇ ਪਰਿਵਾਰ ਦੀਆਂ ਹਨ, ਜੋ ਰੋਜੀ ਰੋਟੀ ਦੀ ਤਲਾਸ਼ ਵਿੱਚ ਵਿਦੇਸ਼ ਗਿਆ, ਜਿੱਥੇ ਭੇਤ ਭਰੇ ਹਾਲਾਤਾਂ ਵਿੱਚ ਲਾਪਤਾ ਹੋ ਗਿਆ ਅਤੇ 15 ਮਹੀਨੇ ਬੀਤ ਜਾਣ ਦੇ ਬਾਅਦ ਵੀ ਅਜੇ ਤੱਕ ਕੋਈ ਥੋਅ ਪਤਾ ਨਹੀਂ ਚੱਲ ਪਾਇਆ, ਜਿਸ ਦੇ ਚਲਦਿਆਂ ਪਰਿਵਾਰ ਨੇ ਸਰਕਾਰਾਂ ਕੋਲੋਂ ਅਮਰੀਸ਼ ਦੱਤਾ ਦੀ ਘਰ ਸੁਰੱਖਿਅਤ ਵਾਪਸੀ ਦੀ ਗੁਹਾਰ ਲਗਾਈ ਹੈ। ਗੱਲਬਾਤ ਕਰਦਿਆਂ ਨੌਜਵਾਨ ਦੀ ਪਤਨੀ ਨੇਹਾ, ਮਾਤਾ ਜਨਕ ਕੁਮਾਰੀ, ਪਿਤਾ ਬਲਦੇਵ ਕ੍ਰਿਸ਼ਨ ਅਤੇ ਭਰਾ ਵਿਨੋਦ ਕੁਮਾਰ ਨੇ ਦੱਸਿਆ ਕਿ ਲੱਖਾਂ ਦਾ ਕਰਜ਼ਾ ਚੁੱਕ ਕੇ ਏਜੰਟਾਂ ਨੂੰ ਦਿੱਤਾ ਅਤੇ ਉਹਨਾਂ ਨੇ ਸਾਡੇ ਲੜਕੇ ਨੂੰ ਸਿੱਧਾ ਫਰਾਂਸ ਪਹੁੰਚਾਉਣ ਦੀ ਗੱਲ ਹੋਈ। ਅਮਰੀਸ਼ ਦੱਤਾ ਸਤੰਬਰ 2023 ਨੂੰ ਘਰੋਂ ਵਿਦੇਸ਼ ਲਈ ਖੁਸ਼ੀ-ਖੁਸ਼ੀ ਰਵਾਨਾ ਹੋਇਆ ਅਤੇ 2 ਅਕਤੂਬਰ ਨੂੰ ਆਖਰੀ ਵਾਰ ਸਰਬੀਆ ਤੋਂ ਗੱਲ ਹੋਈ, ਜਿਸ ਵਿੱਚ ਉਸਨੇ ਜਲਦ ਹੀ ਫਰਾਂਸ ਪਹੁੰਚਣ ਦੀ ਗੱਲ ਆਖੀ ਅਤੇ ਉਸ ਤੋਂ ਬਾਅਦ ਨਾ ਤਾਂ ਉਸ ਦਾ ਕੋਈ ਫੋਨ ਆਇਆ ਅਤੇ ਨਾ ਹੀ ਕੋਈ ਪਤਾ ਚੱਲ ਪਾਇਆ। ਕਰਜ਼ਾ ਚੁੱਕ ਕੇ ਪੁੱਤਰ ਨੂੰ ਵਿਦੇਸ਼ ਭੇਜਣ ਵਾਲਾ ਪਰਿਵਾਰ ਬਹੁਤ ਚਿੰਤਾ ਵਿੱਚ ਡੁੱਬਿਆ ਹੈ ਅਤੇ ਮੁਸ਼ਕਲ ਹਾਲਾਤਾਂ ਚੋਂ ਲੰਘ ਰਿਹਾ ਹੈ। ਪਰਿਵਾਰ ਦੀ ਸ਼ਿਕਾਇਤ ਤੇ ਪੁਲਿਸ ਵੱਲੋਂ ਏਜੰਟਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ, ਪਰ ਪਰਿਵਾਰ ਨੇ ਆਰੋਪੀਆਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਕਰਦਿਆਂ ਸੂਬਾ ਅਤੇ ਭਾਰਤ ਸਰਕਾਰ ਕੋਲੋਂ ਅਮਰੀਸ਼ ਦੱਤਾ ਦੀ ਸਹੀ ਸਲਾਮਤ ਘਰ ਵਾਪਸੀ ਵਿੱਚ ਮਦਦ ਦੀ ਗੁਹਾਰ ਲਗਾਈ ਹੈ। News Charda Punjab ਲਈ ਧਰਮਚੰਦ, ਮੁਕੇਰੀਆਂ।
ਨੇਹਾ।
ਨੇਹਾ, ਕਦੋਂ ਤੋਂ ਤੁਹਾਡੇ ਹਸਬੰਡ ਜਿਹੜੇ ਆ, ਕਦੋਂ ਤੁਹਾਡਾ ਮੈਰਿਜ ਹੋਈ ਸੀ?
ਮੇਰੀ 2012 ਵਿੱਚ।
ਕਿਹੜੀ ਕੰਟਰੀ ਨੂੰ ਗਏ ਸੀ ਤੁਹਾਡੇ ਹਸਬੰਡ?
ਉਹ ਫਰਾਂਸ ਗਏ ਸੀ, ਪਰ ਇੱਥੋਂ ਉਹਨਾਂ 4 ਸਤੰਬਰ ਦੀ ਫਲਾਈਟ ਸਰਬੀਆ ਵਾਸਤੇ ਹੋਈ ਸੀ, ਤੁਰਕੀ ਗਏ ਸੀ 4 ਸਤੰਬਰ ਨੂੰ।
ਤੁਹਾਡੇ ਕਿੰਨੇ ਬੱਚੇ ਹੈ?
ਦੋ ਬੱਚੇ ਆ।
ਆਖਿਰ ਵਾਰ ਤੁਹਾਡੇ ਹਸਬੰਡ ਨਾਲ ਤੁਹਾਡੀ ਕਦੋਂ ਗੱਲ ਹੋਈ ਸੀ?
2 ਅਕਤੂਬਰ ਸਰਬੀਆ 'ਚ ਹੀ ਹੋਈ ਹੈ।
ਕੀ ਗੱਲਬਾਤ ਹੋਈ ਸੀ?
ਗੱਲਬਾਤ ਇਹੀ ਹੋਈ ਸੀ, ਬਸ ਉਹਨਾਂ ਨੇ ਇਹੀ ਕਿਹਾ ਸੀ ਕਿ ਮੈਂ ਚੱਲ ਜਾਣਾ ਆ, ਮੈਂ ਪਹੁੰਚ ਕੇ ਤੁਹਾਨੂੰ ਫੋਨ ਕਰਾਂਗਾ। ਸਾਡੀ ਏਜੰਟਾਂ ਨੇ ਵੀ ਇਹੀ ਗੱਲ ਮੁਕਾਈ ਸੀ। ਉਸ ਤੋਂ ਬਾਅਦ ਹਜੇ ਤੱਕ 1 ਸਾਲ 2-3 ਮਹੀਨੇ ਉੱਪਰ ਹੋ ਗਏ, ਨਾ ਕੋਈ ਗੱਲ, ਨਾ ਕੋਈ ਫੋਨ, ਕੁਛ ਨਹੀਂ ਪਤਾ ਉਹਨਾਂ ਦਾ ਵੀ ਕਿੱਥੇ ਹੈ, ਕਿੱਥੇ ਨਹੀਂ ਹੈ, ਠੀਕ ਵੀ ਹੈ ਜਾਂ ਨਹੀਂ ਹੈ, ਕੁਛ ਨਹੀਂ ਪਤਾ ਉਹਨਾਂ ਦਾ।
ਕੀ ਮੰਗ ਕਰਦੇ ਹੋ ਤੁਸੀਂ ਭਾਰਤ ਸਰਕਾਰ ਤੋਂ?
ਮੰਗ ਸਿਰਫ ਇੰਨੀ ਕੁ ਹੈ ਕਿ ਜਿੱਥੇ ਕਿਤੇ ਵੀ ਉਹ ਹੈ, ਠੀਕ ਠਾਕ ਸਹੀ ਸਲਾਮਤ ਸਾਨੂੰ ਬਸ ਵਾਪਸ ਭੇਜਿਆ ਜਾਏ ਉਹਨਾਂ ਨੂੰ। ਸਾਡੀ ਇੱਕ ਵਾਰੀ ਉਹਨਾਂ ਨਾਲ ਗੱਲ ਕਰਾਈ ਜਾਏ, ਉਹਨਾਂ ਨੂੰ ਠੀਕ ਠਾਕ ਵਾਪਸ ਘਰ ਭੇਜਿਆ ਜਾਏ ਬਸ।
ਤੁਹਾਨੂੰ ਮਿਲਣਾ ਚਾਹੀਦਾ ਬਸ।
ਮਾਤਾ ਜੀ, ਤੁਹਾਡੇ ਬੇਟੇ ਦਾ ਨਾਮ ਕੀ?
ਅਮਰੀਸ਼ ਦੱਤਾ।
ਤੁਹਾਡੀ ਆਪਣੇ ਬੇਟੇ ਨਾਲ ਆਖਰੀ ਵਾਰ ਕਦੋਂ ਗੱਲ ਹੋਈ ਸੀ?
2 ਅਕਤੂਬਰ ਨੂੰ।
ਤੇ ਕੀ ਗੱਲ ਹੋਈ ਸੀ?
ਬਸ ਕਹਿੰਦੇ, ਮੰਮੀ ਮੈਂ ਠੀਕ ਠਾਕ ਹਾਂ, ਮੈਂ ਸ਼ਾਮ ਰਾਤ ਨੂੰ ਚਲੇ ਜਾਣਾ।
ਤੇ ਉਸ ਤੋਂ ਬਾਅਦ ਫਿਰ ਕੋਈ ਸੰਪਰਕ ਨਹੀਂ ਹੋਇਆ?
ਕੋਈ ਸੰਪਰਕ ਨਹੀਂ ਹੋਇਆ।
ਅੱਜ ਕਿੰਨਾ ਸਮਾਂ ਹੋ ਗਿਆ ਬੇਟੇ ਨੂੰ ਲਾਪਤਾ ਹੋਏ?
1 ਸਾਲ ਤੇ 3 ਮਹੀਨੇ ਹੋ ਗਏ ਨੇ।
ਤੇ ਤੁਸੀਂ ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕੀਤੀ ਹੋਈ?
ਬਹੁਤ ਸ਼ਿਕਾਇਤਾਂ ਕੀਤੀਆਂ, ਕਿਸੇ ਨੇ ਸਾਡੀ ਫਰਿਆਦ ਨਹੀਂ ਸੁਣੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਮੇਰਾ ਬੱਚਾ ਜਿੱਥੇ ਵੀ ਹੈ ਠੀਕ ਠਾਕ ਹੈ, ਸਾਡੇ ਕੋਲ ਵਾਪਸ ਭੇਜੀ ਜਾਵੇ।
ਕਿਹੜੇ ਪਿੰਡ ਹੈ ਤੁਹਾਡਾ?
ਪਿੰਡ ਧੀਰੋਵਾਲ।
ਬਲਦੇਵ ਜੀ, ਆਪਣੇ ਬੇਟੇ ਬਾਰੇ ਦੱਸੋ ਕਿ ਬੇਟਾ ਕਿੱਦਾਂ ਲਾਪਤਾ ਹੋਇਆ, ਕਦੋਂ ਗਿਆ ਸੀ, ਕਿੱਦਾਂ ਭੇਜਿਆ ਸੀ?
ਉਹ ਪਹਿਲਾਂ ਏਜੰਟ ਨੇ ਸਾਨੂੰ ਕਿਹਾ ਵੀ ਅਸੀਂ ਤੇ ਸਿੱਧੇ ਭੇਜਾਂਗੇ, ਅਸੀਂ ਇੱਕ ਨੰਬਰ ਤੇ ਦੋ ਨੰਬਰ ਦਾ ਕੰਮ ਨਹੀਂ ਹੈ। ਤੇ ਇਹਨਾਂ ਨੇ ਤੁਰਕੀ ਲੈ ਗਏ ਨੇ, ਤੁਰਕੀ ਤੋਂ ਅਗਾਂਹ ਤੋਰ ਕੇ ਖੜਿਆ ਤੇ ਸਰਬੀਆ ਦੇ ਵਿੱਚ ਗੱਲ ਜਿਹੜੀ ਹੋਈ ਹੈ, ਉਸ ਤੋਂ ਬਾਅਦ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਏਜੰਟਾਂ ਨੇ ਸਾਡੇ ਨਾਲ ਪੈਸੇ ਵੀ ਵਾਧੂ ਲਏ ਨੇ ਤੇ ਧੋਖਾ ਕੀਤਾ।
ਕਿੰਨੇ ਪੈਸੇ?
16 ਲੱਖ ਲਿਆ ਤੇ ਬਾਕੀ ਨੌਕਰਾਂ ਨੂੰ ਵੀ ਦਵਾਇਆ ਇਹਨਾਂ ਨੇ। ਸਾਰਾ ਹੀ ਕਰਜ਼ਾ ਚੁੱਕ ਕੇ ਭੇਜਿਆ ਸੀ।
ਹੁਣ ਕੀ ਮੰਗ ਹੈ ਤੁਹਾਡੀ, ਫਰਿਆਦ?
ਸਾਡੀ ਤਾਂ ਮੰਗ ਇਹ ਹੀ ਆ ਵੀ ਬੱਚਾ ਸਾਡਾ ਸਹੀ ਸਲਾਮਤ ਘਰ ਆ ਜਾਵੇ, ਹੈਂ, ਜਿੱਥੇ ਵੀ ਹੈ ਉਹ ਘਰ ਸਹੀ ਸਲਾਮਤ ਆ ਜਾਵੇ। ਅਸੀਂ ਸਰਕਾਰ ਕੋਲੋਂ ਮੰਗ ਇਹੀ ਕਰਦੇ ਹਾਂ।
ਛੋਟਾ ਭਰਾ ਜੀ।
ਅੱਛਾ, ਇਹ ਦੱਸੋ ਕਿ ਉਹਦਾ ਜਦੋਂ ਤੁਸੀਂ ਬਾਹਰ ਭੇਜਿਆ ਸੀਗਾ, ਕਿੰਨਾ ਪੈਸੇ ਮੁਕਾਏ ਸੀ ਏਜੰਟ ਨੇ, ਕਿਸ ਤਰ੍ਹਾਂ ਸਾਰਾ ਮਾਮਲਾ ਹੋਇਆ?
ਸਰ, ਕਿ ਏਜੰਟਾਂ ਨਾਲ 16 ਲੱਖ 'ਚ ਗੱਲ ਹੋਈ ਸੀ ਤੇ ਡਾਇਰੈਕਟ ਦੀ ਗੱਲ ਹੋਈ, ਡਾਇਰੈਕਟ ਫਰਾਂਸ ਪਹੁੰਚਾਵਾਂਗੇ। ਉਹਨਾਂ ਨੇ ਕੀ ਕੀਤਾ ਹੈ, ਤੁਰਕੀ ਤੱਕ ਲੈ ਕੇ ਡਾਇਰੈਕਟ ਗਏ ਆ। ਉਸ ਤੋਂ ਬਾਅਦ ਉਹਨਾਂ ਨੇ ਡੋਂਕੀ ਲਵਾ ਕੇ ਸਰਬੀਆ ਤੱਕ ਸਾਡੇ ਨਾਲ 2 ਅਕਤੂਬਰ ਦੇ ਲਮਸ਼ਮ ਗੱਲ ਹੋਈ ਹੈ। ਉਸ ਤੋਂ ਬਾਅਦ ਮੇਰੇ ਭਰਾ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ ਤੇ ਅਸੀਂ ਜਿੰਨੀ ਹੋ ਸਕੇ ਅਸੀਂ ਮਤਲਬ ਕੋਸ਼ਿਸ਼ ਕੀਤੀ ਪ੍ਰਸ਼ਾਸਨ ਤੱਕ ਪਹੁੰਚ ਕਰਨ ਦੀ। ਪੁਲਿਸ ਦਾ ਇੱਕ ਪਰਚਾ ਵੀ ਹੋਇਆ ਜੀ, 15 ਜੁਲਾਈ ਦਾ ਪਰਚਾ ਹੋ ਚੁੱਕਾ ਜੀ, ਪਰ ਕੋਈ ਕਾਰਵਾਈ ਨਹੀਂ ਸਾਨੂੰ, ਮਤਲਬ ਕੋਈ ਰਿਜ਼ਲਟ ਨਹੀਂ ਮਿਲਿਆ ਕਿ ਉਸ ਪਰਚੇ ਦਾ ਕੋਈ ਨਤੀਜਾ ਸਾਨੂੰ ਹਜੇ ਤੱਕ ਕੋਈ ਨਜ਼ਰ ਨਹੀਂ ਆ ਰਿਹਾ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਏਜੰਟਾਂ ਤੇ ਵੀ ਨੱਥ ਪਾਈ ਜਾਵੇ ਜੋ ਉਹ ਕ੍ਰਾਈਮ ਕਰਕੇ ਵੀ ਘੁੰਮ ਰਹੇ ਆ, ਤੇ ਅਸੀਂ ਇੰਨੀ ਮੁਸ਼ਕਿਲ ਦੇ ਹਾਲਾਤਾਂ ਵਿੱਚ ਵੀ ਇੰਨਾ ਲੋਨ ਲਿਆ, ਸਾਰਾ ਲੋਨ ਹੀ ਹੈ ਜੀ ਸਾਡਾ, ਤੇ ਅਸੀਂ 3 ਲੱਖ ਹੁਣ ਤੱਕ ਵਿਆਜ ਭਰ ਚੁੱਕੇ ਹਾਂ ਜੀ। ਤੇ ਅਸੀਂ ਮੰਗ ਇਹੀ ਕਰਦੇ ਪ੍ਰਸ਼ਾਸਨ ਤੋਂ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਸਾਡਾ ਭਰਾ ਸਾਡੇ ਤੱਕ ਪਹੁੰਚਾਇਆ ਜਾਵੇ।
ਤੁਹਾਡੇ ਬ੍ਰਦਰ ਦੇ ਕਿੰਨੇ ਬੱਚੇ?
ਦੋ ਬੱਚੇ ਆ ਜੀ, ਛੋਟੇ ਛੋਟੇ ਬੱਚੇ ਆ ਜੀ।
ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ?
ਘਰ ਦਾ ਗੁਜ਼ਾਰਾ ਬੜੀ ਹਾਲਾਤ ਮੁਸ਼ਕਲ ਹੈ ਜੀ, ਬਹੁਤ ਜ਼ਿਆਦਾ ਹਾਲਾਤ ਮੁਸ਼ਕਲ ਹੈ। ਅਸੀਂ ਦੱਸ ਨਹੀਂ ਸਕਦੇ ਸਰਕਾਰ ਨੂੰ ਕਿ ਅਸੀਂ ਕਿਸ ਤਰ੍ਹਾਂ ਦਿਨ ਬਸਰ ਕਰ ਰਹੇ ਹਾਂ ਜੀ, ਬਹੁਤ ਔਖੇ ਹੈ।
ਕੀ ਤੁਹਾਡੀ ਫਰਿਆਦ ਹੈ ਲਾਸਟ ਸਰਕਾਰ?
ਫਰਿਆਦ ਇਹੀ ਹੈ ਕਿ ਅਸੀਂ ਸਰਕਾਰ ਅੱਗੇ ਇਹੀ ਕਰਦੇ ਹਾਂ ਕਿ ਸਾਨੂੰ ਇਨਸਾਫ ਵੀ ਦਿਵਾਇਆ ਜਾਏ ਤੇ ਮੇਰੇ ਭਰਾ ਛੇਤੀ ਤੋਂ ਛੇਤੀ ਜਿੱਥੇ ਵੀ ਹੈ, ਜਿਸ ਹਾਲਾਤਾਂ 'ਚ ਵੀ ਹੈ, ਉਹਨੂੰ ਵਾਪਸ ਇੰਡੀਆ ਭੇਜਿਆ ਜਾਏ। ਸਾਡੀ ਇਹੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਅੱਗੇ।